ਪੰਜਾਬ ਪੁਲਿਸ ਨੇ ਪਠਾਨਕੋਟ ਵਿੱਚ ਦੇਖੇ ਗਏ 7 ਸ਼ੱਕੀਆਂ ਦੇ ਵਿੱਚੋਂ ਇੱਕ ਦਾ ਸਕੈਚ ਜਾਰੀ ਕੀਤਾ ਹੈ ਜਿਸ ਔਰਤ ਤੋਂ ਉਸਨੇ ਪੀਣ ਦਾ ਪਾਣੀ ਮੰਗਿਆ ਸੀ ਉਸ ਵੱਲੋਂ ਦਿੱਤੀ ਗਈ ਜਾਣਕਾਰੀ ਤਹਿਤ ਸਕੈਚ ਤਿਆਰ ਕਰਵਾਇਆ ਗਿਆ ਤੇ ਲੋਕਾਂ ਨੂੰ ਸੁਚੇਤ ਕਰਨ ਦਾ ਸਹਿਯੋਗ ਦੀ ਮੰਗ ਕੀਤੀ ਗਈ ਹੈ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਸ ਕਿਸੇ ਨੂੰ ਵੀ ਉਕਤ ਸ਼ਖਸ ਮਿਲੇ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੇ ਜਾਵੇ ਦੱਸ ਦਈਏ ਕਿ ਬੀਤੀ ਰਾਤ ਪਿੰਡ ਫੰਗਤੋਲੀ ਨੇੜੇ ਸ਼ੱਕੀ ਬੰਦਿਆਂ ਨੂੰ ਵੇਖਿਆ ਗਿਆ ਇਹਨਾਂ ਸ਼ੱਕੀਆਂ ਦੀ ਗਿਣਤੀ 7 ਦੇ ਕਰੀਬ ਹੈ ਇਸ ਜਾਣਕਾਰੀ ਤੋਂ ਬਾਅਦ ਪੁਲਿਸ ਅਲਰਟ ਤੇ ਹੈ ਵੱਡੀ ਗਿੰਤੀ ਦੇ ਵਿੱਚ ਪਹੁੰਚੀ ਪੁਲਿਸ ਨੇ ਤਲਾਸ਼ੀ ਅਭਿਆਨ ਸ਼ੁਰੂ ਕੀਤਾ ਹੋਇਆ ਹੈ ਇਸ ਪਿੰਡ ਦੀ ਇੱਕ ਔਰਤ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਕਿ ਉਸ ਤੋਂ ਹੀ ਸ਼ੱਕੀਆਂ ਨੇ ਪਾਣੀ ਮੰਗਿਆ ਸੀ ਅਤੇ ਉਹਨਾਂ ਭਾਰੀ ਬੈਗ ਚੁੱਕੇ ਹੋਏ ਸਨ ਜਿੱਥੇ ਪੁਲਿਸ ਪਰਤੱਖਦਰਸ਼ੀ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਉੱਥੇ ਹੀ ਵੱਖ-ਵੱਖ ਟੀਮਾਂ ਬਣਾ ਕੇ ਸ਼ੱਕੀਆਂ ਦੀ ਪਾਲਤ ਕੀਤੀ ਜਾ ਰਹੀ ਹੈ ਵਾਲੇ ਉਹ ਆ ਕਿ ਮੈਂ ਟੈਂਕਲੇ ਲੱਗੇ ਖੜੀ ਸੀ ਸੱਤ ਬੰਦੇ ਆਏ ਇਹ ਚਾਰ ਮੇਰੇ ਇੱਧਰ ਆਏ ਤੇ ਤਿੰਨ ਬੰਦੇ ਅੰਮਲ ਲੱਗੇ ਖੜੇ ਸੀ ਮੈਨੂੰ ਬੋਲਦੇ ਪੰਜ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਨੂੰ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਂ ਟ੍ਰੇ ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਆਣਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲੱਗੇ ਫਿਰ ਉਹ ਗੱਲਾਂ ਮੇਰੇ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਹਾਂ ਤੇ ਅੱਜ ਤੋਂ ਪਿਆ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚ ਕਿਉਂਕਿ ਜੇ ਰੋਲਾ ਤਾਂ ਨਹੀਂ ਕਿਤੇ ਪਾਇਆ ਕਰਦੀ ਤੇ ਤਾਂ ਲੱਗਦਾ ਹੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਛ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਹ ਇਤੇ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੋਣਾ ਕੋਈ ਹੱਥ ਵਿੱਚ ਹਥਿਆਰ ਹੋ ਗਿਆ ਕੁਛ ਵੀ ਨਹੀਂ ਆ ਸਿਰਫ ਬੈਕ ਚੁੱਕੇ ਦੇ ਬਡੋਡੇ ਆਏ ਕਿਦੋਂ ਦੇ ਗੇ ਕਿਧਰ ਨੂੰ ਸੀਗੇ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਲਈ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ ਇਹ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਪਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਜਾਂ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਤੇ ਜੇ ਬਾ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਣਾ ਸ਼ੇਅਰ ਕਰਤੀ ਜਾਵੇ। ਸਰ ਕੋਈ ਹੂਲੀਆ ਵਗੈਰਾ ਜਾਂ ਕੋਈ ਉਹਨਾਂ ਕੋ ਹਸਲੇ ਵਗੈਰਾ ਪਤਾ ਚੱਲਿਆ? ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਕ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ। ਤੇ ਬਾਕੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦੁੱਜੇ ਸਰ ਇਸ ਕੋ ਪਹਿਲੇ ਵੀ ਚਤ ਮਹਸਾਨਾ ਦੀ ਵਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੁਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜੇ 'ਚ ਸੀ ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮਤਲਬਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਰੀ ਨਹੀਂ ਲੈ ਸਕਦੇ